ਅੱਜ ਮੈਨੂੰ ਇੱਕ ਫੋਨ ਆਉਂਦਾ ਵਾ ਵੀ ਬਕਾਇਦਾ ਤੌਰ ਤੇ ਇੱਕ ਮੱਛੀ ਵਾਲੇ ਕੋਲੋਂ ਕੁਛ ਗਲਤ ਸਮਾਨ ਫੜਿਆ ਗਿਆ, ਹੈਰੋਇਨ ਵਗੈਰਾ ਫੜੀ ਗਈ।
ਜੀ।
ਉਹਦੇ ਮੁੰਡੇ ਤੇ ਕੋਈ ਛੋਟਾ ਮੋਟਾ ਪਰਚਾ ਦੇ ਕੇ ਤੇ ਉਹ ਅੰਦਰ ਕਰ ਦਿੱਤਾ ਗਿਆ ਤੇ ਉਹਦੇ ਕੋਲ 5 ਕਰੋੜ ਰੁਪਇਆ ਲਿਆ। ਭੁੱਲਰ ਕੱਲਾ ਨਹੀਂ, ਬੜੇ ਭੁੱਲਰੇ ਬੈਠੇ ਜੇ ਇੱਥੇ, ਜਿਨ੍ਹਾਂ ਦੇ ਕੋਲੇ ਅਜੇ ਵੀ ਤੁਸੀਂ ਕਿਤੇ ਛਾਣਬੀਣ ਕਰ ਲਓ ਨਾ ਕਿਤੇ।
ਜੀ ਸਰ।
ਤੇ ਇੱਕ ਦਰਜਨ ਦੇ ਕਰੀਬ ਲਿਸਟ ਜਿਹੜੀ ਆ ਉਹ CBI ਕੋਲ ਹੈਗੀ ਆ। ਜੇ ਕਿਤੇ ਤਰੀਕੇ ਤੇ ਸਲੀਕੇ ਨਾਲ ਇਹਨਾਂ ਨੂੰ ਪਰਮਿਸ਼ਨ ਮਿਲ ਜਾਵੇ ਪੰਜਾਬ ਸਰਕਾਰ ਕੋਲੋਂ
ਜੀ,
ਤੇ ਉਹ ਰੇਡ ਕਰਕੇ ਤੇ ਉਹਨਾਂ ਦੇ ਉੱਤੇ ਵੀ ਕੁਛ ਨਾ ਕੁਛ ਕੱਢ ਸਕਦੇ। ਤੇ ਹਰ ਕੰਮ ਅੱਜ ਵੀ ਪੰਜਾਬ ਦੇ ਵਿੱਚ, ਪੰਜਾਬ ਨੂੰ ਇਹਨਾਂ ਲੁਟੇਰਿਆਂ ਨੇ ਲੁੱਟਿਆ, ਕਿੰਨੇ ਦੋਵੇਂ ਦੀ ਹੱਥੀਂ ਲੁੱਟਿਆ। ਸ਼ਰਾਬ ਦੀਆਂ ਫੈਕਟਰੀਆਂ ਨੇ ਉਹਨਾਂ ਕੋਲੋਂ 35 ਤੋਂ ਲੈ ਕੇ 40 ਕਰੋੜ ਰੁਪਈਆ ਸਾਲ ਦਾ ਲਿਆ ਜਾਂਦਾ ਤੇ ਉਹ ਦਿੱਲੀ ਭੇਜਿਆ ਜਾ ਰਿਹਾ ਵਾ ਹਰਪਾਲ ਸਿੰਘ ਚੀਮੇ ਵੱਲੋਂ।
ਜੀ, ਜੀ।
ਦੋਸ਼ ਬੜਾ ਵੱਡਾ ਵਾ। ਜਾਂ ਤੇ ਹਰਪਾਲ ਸਿੰਘ ਚੀਮਾ ਦਾ ਜਵਾਬ ਦੇਵੇ, ਜੇ ਨਹੀਂ ਜਵਾਬ ਦਿੰਦਾ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਫਿਰ ਦਾਲ ਚ ਕਾਲਾ ਜਾਂ ਦਾਲ ਹੀ ਕਾਲੀ। ਅਮਰੀਕ ਸਿੰਘ ਕੋਹਲੀ ਇੱਕ ਖਾੜਕੂ ਹੋਇਆ, ਤੁਸੀਂ ਸੁਣਿਆ ਹੋਣਾ
ਜੀ।
ਉਹਦੇ ਬਾਰੇ ਚਰਚਾ ਇਹ ਸੀ ਵੀ ਜਦੋਂ ਦਾ ਇਨਕਾਊਂਟਰ ਕੀਤਾ ਨਾ ਤੇ ਉਹਦੇ ਕੋਲੋਂ 2 ਕਰੋੜ ਰੁਪਈਆ ਬਰਾਮਦ ਹੋਇਆ। 1 ਕਰੋੜ ਰੁਪਈਆ ਜਿਹੜਾ ਸੀ ਉਹ KPS Gill ਲੈ ਗਿਆ ਤੇ 1 ਕਰੋੜ ਰੁਪਈਆ ਬੇਅੰਤ ਸਿੰਘ ਲੈ ਗਿਆ। ਜਿਹੜੀ 2007 ਤੋਂ ਲੈ ਕੇ 2017 ਤੱਕ ਰਹੀ, ਉਹ ਕੰਧ ਤੇ ਲਿਖਿਆ ਸੱਚ ਵੀ ਲੁਟੇਰਿਆਂ ਦੀ ਸਰਕਾਰ ਰਹੀ ਹੈ ਤੇ ਉਹਨਾਂ ਚ ਇੱਕ ਲੁਟੇਰਾ ਨਾਭਾ ਦੀ ਜੇਲ੍ਹ 'ਚ ਵੀ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਪੰਜਾਬ ਦੇ ਭਖਦੇ ਮੁੱਦਿਆਂ ਤੇ ਆਪ ਜੀ ਦੇ ਰੂਬਰੂ ਹਰ ਰੋਜ਼ ਹੁੰਦੇ ਹਾਂ। ਸੋ ਅੱਜ ਗੱਲ ਕਰਾਂਗੇ DIG Harcharan Singh Bhullar ਨੂੰ CBI ਨੇ ਗ੍ਰਿਫਤਾਰ ਕੀਤਾ। ਸੋ ਆਮਦਨ ਤੋਂ ਵੱਧ ਕਈ ਕਰੋੜਾਂ ਰੁਪਏ ਦੇ ਘਪਲੇ 'ਚ ਕੀਤਾ ਬੇਨਕਾਬ। ਕਹਿੰਦੇ ਵੀ 5 ਲੱਖ ਦੀ ਰਿਸ਼ਵਤ ਹਰ ਮਹੀਨੇ ਲੈਂਦੇ ਸੀ, ਕਾਬੂ ਕੀਤਾ ਗਿਆ। ਸੋ ਪੰਜਾਬ 'ਚ ਇਹੋ ਜਿਹੇ ਮਗਰਮੱਛ ਬਥੇਰੇ ਹੈਗੇ, ਪਰ ਹੱਥ ਕੋਈ ਨਹੀਂ ਲਾਉਂਦਾ। ਸੋ ਇਸੇ ਵਿਸ਼ੇ ਤੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜੇ ਨੇ ਸਿਆਸੀ ਮਾਹਿਰ ਤੇ ਸੀਨੀਅਰ ਪੱਤਰਕਾਰ Jasvir Singh Patti ਸਾਹਿਬ। ਸੋ ਪੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ। ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਸ਼ੁਕਰੀਆ।
ਸੋ ਪੱਟੀ ਸਾਹਿਬ, ਪਹਿਲਾ ਸਵਾਲ ਰੱਖਦੇ ਹਾਂ ਕਿ DIG Harcharan Singh Bhullar 5 lakh ਰਿਸ਼ਵਤ ਜਿਹੜੀ ਹਰ ਮਹੀਨੇ ਪ੍ਰਤੀ ਮਹੀਨਾ ਲੈਂਦੇ ਸੀਗੇ ਤੇ CBI ਨੇ ਕੀਤਾ ਉਹਨਾਂ ਨੂੰ ਕਾਬੂ। ਸੋ ਕਰੋੜਾਂ ਰੁਪਏ ਮਿਲਦੇ ਨੇ ਉਹਨਾਂ ਦੇ ਘਰ ਦੇ ਵਿੱਚੋਂ। ਇਹ ਜਿਹੜਾ ਪੰਜਾਬ ਦੇ ਵਿੱਚ ਵੱਡਾ ਵਰਤਾਂਤ ਤੁਹਾਨੂੰ ਕਿਵੇਂ ਲੱਗਦਾ ਹੈ, ਇਸ ਦੇ ਪਿੱਛੇ ਕਿਸ ਕਿਸ ਲੋਕਾਂ ਦੀਆਂ ਤਾਰਾਂ ਜੁੜੀਆਂ ਹੋ ਸਕਦੀਆਂ ਨੇ? ਹਾਂਜੀ
ਮੇਰੀ ਗੱਲ ਇਹਦੇ ਬਾਰੇ ਨਿਰੰਜਨ ਸਿੰਘ ਈਡੀ ਵਾਲਿਆਂ ਨਾਲ ਹੁੰਦੀ ਆ
ਜੀ,
ਤੇ ਉਹਨਾਂ ਨੇ ਜੇ ਸੰਕੇਤ ਦਿੱਤੇ ਵੀ ਤੁਸੀਂ ਇੱਕ ਭੁੱਲਰ ਦੀ ਗੱਲ ਕਰਦੇ ਹੋ, ਇੱਥੇ ਕਈ ਇਹੋ ਜਿਹੇ ਭੁੱਲਰ ਨੇ ਜਿਹੜੇ ਬੜੇ ਵੱਡੇ ਮਗਰਮੱਛ ਨੇ।
ਜੀ ਜੀ।
ਅੱਜ ਮੈਨੂੰ ਇੱਕ ਫੋਨ ਆਉਂਦਾ ਵਾ ਵੀ ਬਕਾਇਦਾ ਤੌਰ ਤੇ ਇੱਕ ਮੱਛੀ ਵਾਲੇ ਕੋਲੋਂ ਕੁਛ ਗਲਤ ਸਮਾਨ ਫੜਿਆ ਗਿਆ, ਹੈਰੋਇਨ ਵਗੈਰਾ ਫੜੀ ਗਈ।
ਜੀ।
ਉਹਦੇ ਮੁੰਡੇ ਤੇ ਕੋਈ ਛੋਟਾ ਮੋਟਾ ਪਰਚਾ ਦੇ ਕੇ ਤੇ ਉਹ ਤੋਂ ਅੰਦਰ ਕਰ ਦਿੱਤਾ ਗਿਆ ਤੇ ਉਹਦੇ ਕੋਲ 5 ਕਰੋੜ ਰੁਪਇਆ ਲਿਆ ਗਿਆ। ਜੇ ਲਿਆ ਗਿਆ, ਇਹ ਗੱਲ ਸੱਚੀ ਹੈ, ਤੇ ਫਿਰ ਮੈਂ ਸੋਚਦਾ ਵੀ ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਨਹੀਂ ਹੈਗੀ।
ਬਿਲਕੁਲ ਜੀ।
ਸਰਕਾਰ ਜਦੋਂ ਆਈ ਸੀ, ਇਹ ਕਹਿੰਦੇ ਸੀ ਵੀ ਸਾਡੀ ਲੜਾਈ ਭ੍ਰਿਸ਼ਟਾਚਾਰ ਦੇ ਖਿਲਾਫ, ਅਸੀਂ ਭ੍ਰਿਸ਼ਟਾਚਾਰ ਮੁਕਤ, ਨਸ਼ਾ ਮੁਕਤ, ਇਹ ਜਿਹੜਾ ਤੁਹਾਨੂੰ ਪ੍ਰਸ਼ਾਸਨ ਦੇਣਾ ਵਾ ਇਹ ਸਰਕਾਰ ਦੇਣੀ ਹੈ। ਲੇਕਿਨ ਇਹਨਾਂ ਦੇ ਰਾਜ ਦੇ ਵਿੱਚ ਮੁਕਤ ਨਹੀਂ ਹੋਇਆ, ਉਹ ਜੁਗਤ ਹੋ ਗਿਆ।
ਜੀ। ਜੀ ਪੱਟੀ ਸਾਹਿਬ।
ਉਹ ਪੈਸੇ ਜੁਗਤਾਂ ਨਾਲ ਲੈਣੇ ਸ਼ੁਰੂ ਕਰ ਦਿੱਤੇ ਗਏ। ਜਿੱਥੋਂ ਤੱਕ ਹਰਚਰਨ ਸਿੰਘ ਭੁੱਲਰ ਦੀ ਗੱਲ ਹੈ ਜੀ, ਭੁੱਲਰ ਕੱਲਾ ਨਹੀਂ, ਬੜੇ ਭੁੱਲਰੇ ਬੈਠੇ ਜੇ ਇੱਥੇ, ਜਿਨ੍ਹਾਂ ਦੇ ਕੋਲੇ ਅਜੇ ਵੀ ਤੁਸੀਂ ਕਿਤੇ ਛਾਣਬੀਣ ਕਰ ਲਓ ਨਾ ਕਿਤੇ, ਕਿਉਂ ਇੱਕ ਦਰਜਨ ਦੇ ਕਰੀਬ ਲਿਸਟ ਜਿਹੜੀ ਆ ਉਹ CBI ਕੋਲ ਹੈਗੀ ਆ।
ਜੀ ਸਰ।
ਜੇ ਕਿਤੇ ਤਰੀਕੇ ਤੇ ਸਲੀਕੇ ਨਾਲ ਇਹਨਾਂ ਨੂੰ ਪਰਮਿਸ਼ਨ ਮਿਲ ਜਾਵੇ ਪੰਜਾਬ ਸਰਕਾਰ ਕੋਲੋਂ,
ਜੀ,
ਤਾਂ ਉਹ ਰੇਡ ਕਰਕੇ ਤੇ ਉਹਨਾਂ ਦੇ ਉੱਤੇ ਵੀ ਕੁਛ ਨਾ ਕੁਛ ਕੱਢ ਸਕਦੇ। ਤੇ ਹਰ ਕੰਮ ਅੱਜ ਵੀ ਪੰਜਾਬ ਦੇ ਵਿੱਚ, ਪੰਜਾਬ ਨੂੰ ਇਹਨਾਂ ਲੁਟੇਰਿਆਂ ਨੇ ਲੁੱਟਿਆ, ਕਿੰਨੇ ਦੋਵੇਂ ਦੇ ਹੱਥੀਂ ਲੁੱਟਿਆ।
ਜੀ।
ਦੂਸਰੀ ਚੀਜ਼,
ਜੀ,
ਸੁਖਪਾਲ ਸਿੰਘ ਖਹਿਰਾ ਜਿਹੜੇ ਨੇ, ਉਹਨਾਂ ਨੇ ਇੱਕ ਬੜਾ ਵੱਡਾ ਦੋਸ਼ ਲਾਇਆ ਵੀ ਜਿਹੜੀਆਂ ਸਾਡੀਆਂ 40-45 ਪੰਜਾਬ ਦੇ ਵਿੱਚ ਮਿੱਲਾਂ ਨੇ, ਸ਼ਰਾਬ ਦੀਆਂ ਫੈਕਟਰੀਆਂ ਨੇ, ਉਹਨਾਂ ਕੋਲੋਂ 35 ਤੋਂ ਲੈ ਕੇ 40 ਕਰੋੜ ਰੁਪਈਆ ਸਾਲ ਦਾ ਲਿਆ ਜਾਂਦਾ ਤੇ ਉਹ ਦਿੱਲੀ ਭੇਜਿਆ ਜਾ ਰਿਹਾ ਵਾ ਹਰਪਾਲ ਸਿੰਘ ਚੀਮੇ ਵੱਲੋਂ।
ਹਾਂਜੀ, ਜੀ, ਜੀ।
ਦੋਸ਼ ਬੜਾ ਵੱਡਾ ਵਾ। ਜਾਂ ਤੇ ਹਰਪਾਲ ਸਿੰਘ ਚੀਮਾ ਦਾ ਜਵਾਬ ਦੇਵੇ, ਜੇ ਨਹੀਂ ਜਵਾਬ ਦਿੰਦਾ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਫਿਰ ਦਾਲ ਚ ਕਾਲਾ ਜਾਂ ਦਾਲ ਹੀ ਕਾਲੀ।
ਜੀ।
ਹਰਚਰਨ ਸਿੰਘ ਭੁੱਲਰ ਦੇ ਫਾਦਰ DGP ਰਹੇ ਨੇ, DGP
ਜੀ।
2002 ਤੋਂ ਲੈ ਕੇ 2003 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ DGP ਰਹੇ ਨੇ।
ਜੀ।
ਇਸ ਵਿਅਕਤੀ ਨੇ ਉਦੋਂ ਵੀ ਚੰਮ ਦੀਆਂ ਚਲਾਈਆਂ।
ਜੀ।
ਔਰ ਮੈਂ ਇਹ ਵੀ ਦੱਸ ਦਿਆਂ ਵੀ ਇਹਦੀ ਨਿਯੁਕਤੀ ਜਿਹੜੀ ਹੋਈ ਸੀ ਸਪੈਸ਼ਲ ਕੇਸ ਬਣਾ ਕੇ ਉਸ ਵੇਲੇ ਹੋਈ ਸੀ ਜਦੋਂ ਪੰਜਾਬ ਦੇ ਵਿੱਚ ਬੇਅੰਤ ਸਿੰਘ ਸਰਕਾਰ ਸੀ। ਉਦੋਂ ਤੋਂ ਅੰਨੀ ਪੀਵੇ ਤੇ ਕੁੱਤਾ ਚੱਟੇ ਵਾਲੀ ਗੱਲ ਸੀ, ਸਰਕਾਰ ਜੋ ਮਰਜ਼ੀ ਕਰਦੇ, ਕੋਈ ਕੁਸਕਦਾ ਨਹੀਂ, ਕੋਈ ਬੋਲਦਾ ਨਹੀਂ ਸੀਗਾ।
ਜੀ।
ਅਮਰੀਕ ਸਿੰਘ ਕੌਲੀ ਇੱਕ ਖਾੜਕੂ ਹੋਇਆ, ਤੁਸੀਂ ਸੁਣਿਆ ਹੋਣਾ।
ਜੀ।
ਉਹਦੇ ਬਾਰੇ ਚਰਚਾ ਇਹ ਸੀ ਵੀ ਜਦੋਂ ਦਾ ਇਨਕਾਊਂਟਰ ਕੀਤਾ ਨਾ ਤੇ ਉਹਦੇ ਕੋਲੋਂ 2 ਕਰੋੜ ਰੁਪਈਆ ਬਰਾਮਦ ਹੋਇਆ। 1 ਕਰੋੜ ਰੁਪਈਆ ਜਿਹੜਾ ਸੀ ਉਹ KPS Gill ਲੈ ਗਿਆ ਤੇ 1 ਕਰੋੜ ਰੁਪਈਆ ਬੇਅੰਤ ਸਿੰਘ ਲੈ ਗਿਆ।
ਜੀ।
ਤੇ ਬੇਅੰਤ ਸਿੰਘ ਦੇ ਟਾਈਮ ਦੇ ਉੱਤੇ ਇੱਥੋਂ ਤੱਕ ਗੱਲ ਹੈਗੀ ਸੀ ਵੀ ਸਾਡੇ ਮਾਲ ਮੰਤਰੀ ਹੁੰਦੇ ਸੀ ਮਾਸਟਰ ਜਗੀਰ ਸਿੰਘ
ਜੀ।
ਸਿੱਖਿਆ ਮੰਤਰੀ ਹੁੰਦੇ ਸੀਗੇ ਸਾਡੇ ਲਖਮੀਰ ਸਿੰਘ।
ਜੀ।
ਤੇ ਇਹਨਾਂ ਨੇ ਉਹਨੂੰ ਕਿਹਾ, ਸਿੱਖਿਆ ਮੰਤਰੀ ਨੇ ਮਾਸਟਰ ਜੀ ਨੂੰ ਕਿਹਾ ਵੀ ਮੇਰਾ ਦੋਹਤਰਾ ਤੁਸੀਂ ਪਟਵਾਰੀ ਰੱਖ ਰਹੇ, ਉਹਨੂੰ ਪਟਵਾਰੀ ਰੱਖ ਲਓ ਤੁਸੀਂ।
ਜੀ।
ਉਹ ਕਹਿੰਦਾ ਜੀ 2.5 ਲੱਖ ਰੁਪਏ ਲੈਣੇ, ਤੁਸੀਂ 2.25 ਲੱਖ ਰੁਪਏ ਦੇ ਦਿਓ।
ਜੀ।
ਉਹ ਕਹਿੰਦਾ ਮੈਂ ਮਿਨਿਸਟਰ। ਕਹਿੰਦਾ ਫਿਰ ਕੀ ਹੈ?
ਹੂੰ।
ਕਹਿੰਦਾ ਕੱਲ ਤੁਹਾਨੂੰ ਕੱਲ ਤੋਂ ਤੁਸੀਂ ਬੈਠੀ ਲਾ ਲਈ, ਆਪਣੇ ਰੋਕਾਂਗੇ ਨਹੀਂ।
ਹੂੰ।
ਮਾਮਲਾ ਕਰਦਿਆਂ ਕਰਵਾਉਂਦਾ ਮੁੱਖ ਮੰਤਰੀ ਕੋਲ ਚਲੇ ਜਾਂਦਾ ਤੇ ਮੁੱਖ ਮੰਤਰੀ ਕਹਿੰਦੇ ਲਖਬੀਰ ਸਿੰਘ ਜੀ, ਮਾਸਟਰ ਜੀ ਨੂੰ ਪੈਸਿਆਂ ਦੀ ਲੋੜ ਨਹੀਂ, ਦੇ ਦੇਣੇ ਸੀ ਤੁਸੀਂ।
ਜੀ, ਜੀ।
ਦੱਸੋ ਉਹਨਾਂ ਲੋਕਾਂ ਕੋਲ ਤੁਸੀਂ ਕੀ ਆਖਰ ਕੋ ਜਿਹੜੇ ਕਹਿੰਦੇ ਅਸੀਂ ਤੁਹਾਨੂੰ ਸ਼ਾਂਤੀ ਦਾ ਵਾਅਦਾ ਕੀਤਾ ਸੀ, ਸ਼ਾਂਤੀ ਲੈ ਦਿੱਤੀ, ਹੁਣ ਵਿਕਾਸ ਦਾ ਤੁਹਾਡਾ ਵਿਕਾਸ ਕਰਾਂਗੇ ਅਸੀਂ।
ਹੂੰ।
ਕਾਹਦਾ ਵਿਕਾਸ ਕਰ ਰਹੇ ਸੀ ਉਹ ਲੋਕ? ਉਦੋਂ ਬਾਅਦ ਬਾਦਲ ਸਰਕਾਰ ਆਉਂਦੀ ਹੈ ਜੀ।
ਜੀ।
ਜਿਹੜੇ ਗੁੱਲ ਉਹਨਾਂ ਖਿਲਾਏ, ਜਿਸ ਤਰੀਕੇ ਉਹਨਾਂ ਲੁੱਟਿਆ ਤੇ ਪੁੱਟਿਆ, ਕਿਹਨੂੰ ਨੀ ਇਸ ਗੱਲ ਦਾ ਪਤਾ ਕੀਤਾ?
ਹਾਂਜੀ ਹਾਂਜੀ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਉਹਦੇ ਮਹੱਲ ਨੂੰ ਕਦੀ ਕਿਤੇ ਕਲੀ ਨਹੀਂ ਫਿਰੀ ਤੇ ਪੇਂਟ ਹੋਇਆ ਉਹਨੂੰ, ਕਿਹਨੇ ਕਰਾਇਆ, ਕਿੰਨੇ ਪੈਸੇ ਲੱਗੇ, ਕਿਸ ਨੂੰ ਪਤਾ ਨਹੀਂ ਪਤਾ।
ਜੀ।
ਉਦੋਂ ਵੀ ਖੁੱਲ੍ਹੇਆਮ ਸਭ ਕੁਝ ਚੱਲਦਾ ਰਿਹਾ।
ਜੀ।
ਜਿਹੜੀ 2007 ਤੋਂ ਲੈ ਕੇ 2017 ਤੱਕ ਰਹੀ, ਉਹ ਕੰਧ ਤੇ ਲਿਖਿਆ ਸੱਚ ਵੀ ਲੁਟੇਰਿਆਂ ਦੀ ਸਰਕਾਰ ਰਹੀ ਹੈ ਤੇ ਉਹਨਾਂ ਚ ਇੱਕ ਲੁਟੇਰਾ ਨਾਭਾ ਦੀ ਜੇਲ੍ਹ 'ਚ ਬੈਠਾ ਵਾ।
ਜੀ।
ਤੇ 2017 ਤੋਂ ਲੈ ਕੇ 2022 ਤੱਕ ਜਿਹੜੀ ਸਰਕਾਰ ਰਹੀ ਆ ਉਹ ਮਾਫੀਆ ਰਾਜ ਦੀ ਰਹੀ ਹੈ।
ਹਾਂਜੀ।
ਕਿਹੜਾ ਮਾਫੀਆ ਨਹੀਂ ਚੱਲਦਾ ਇੱਥੇ? Land mafia, sand mafia, cable mafia, transport mafia, ਕਿਹੜਾ ਮਾਫੀਆ ਨਹੀਂ ਸੀ ਚੱਲਦਾ ਇੱਥੇ? ਕੋਈ ਪੁੱਛਣ ਵਾਲਾ ਨਹੀਂ ਸੀ।
ਜੀ। ਜੀ।
ਲੋਕਾਂ ਨੇ ਇੱਕ ਬਦਲਾਅ ਦੇ ਨਾਂ ਦੇ ਉੱਤੇ ਅਸੀਂ ਕਹਿੰਦੇ ਸੀ ਜਿਵੇਂ ਵੀ ਵੋਟ ਕਿਹਨੂੰ ਪਾਉਣੀ ਹੈ, ਕਹਿੰਦੇ ਝਾੜੂ ਨੂੰ। ਕਿ ਕਹਿੰਦੇ ਖਲੋਤਾ ਕੌਣ ਹੈ ਪਤਾ ਨਹੀਂ ਜੀ, ਖਲੋਤਾ ਕੌਣ ਇਹ ਨਹੀਂ ਪਤਾ ਸਾਨੂੰ, ਵੋਟ ਝਾੜੂ ਨੂੰ ਪਾਉਣੀ।
ਹੂੰ। ਬਦਲਾਅ ਕਰਨਾ ਮਤਲਬ।
ਬਦਲਾਅ ਕਰਨਾ। ਤੇ ਜਦੋਂ ਬਦਲਾਅ ਦੀ ਵਾਰੀ ਆਈ ਤੇ ਤੁਹਾਡੇ ਸਾਹਮਣੇ ਜਿਹੜਾ ਬਦਲਾਅ ਹੋਇਆ ਉਹ ਤੁਹਾਡੇ ਸਾਹਮਣੇ ਹੀ ਆ।
ਜੀ।
ਦੇਖੋ, ਮੁੱਖ ਮੰਤਰੀ ਸਾਹਿਬ ਦੇ ਉੱਤੇ ਅਸੀਂ ਕਿਸੇ ਪ੍ਰਕਾਰ ਦਾ ਇਲਜ਼ਾਮ ਨਹੀਂ, ਸਾਡੇ ਕੋਲ ਉਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਹੈ। ਜੇ ਸਬੂਤ ਹੋਣਗੇ ਤਾਂ ਅਸੀਂ ਜ਼ਰੂਰ ਤੇ ਟਿੱਪਣੀ ਕਰਾਂਗੇ ਜ਼ਰੂਰ।
ਬਿਲਕੁਲ ਜੀ।
ਤੇ ਪਹਿਲੀ ਵਾਰੀ ਹੋਇਆ ਰਜਵਾੜਿਆਂ ਤੇ ਮਹਾਰਾਜਿਆਂ ਦੇ ਵਿੱਚੋਂ ਪਹਿਲੀ ਵਾਰੀ ਕਿਸਾਨ ਦਾ ਪੁੱਤ ਕੋਈ ਮੁੱਖ ਮੰਤਰੀ ਬਣਿਆ, ਸਾਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਤੇ ਉਹਨੂੰ ਵੀ ਚਾਹੀਦਾ ਸੀ ਵੀ ਇੰਡੀਪੈਂਡੈਂਟ ਹੋ ਕੇ ਪੰਜਾਬ ਦਾ ਕੁਛ ਸਵਾਰੇ।
ਜੀ।
ਲੇਕਿਨ ਪੰਜਾਬ ਤਾਂ ਅੱਗੇ ਨੂੰ ਨਿੱਘਰਦਾ ਵੀ ਜਾ ਰਿਹਾ ਤੇ ਡੁੱਬਦਾ ਵੀ ਜਾ ਰਿਹਾ।
ਜੀ।
ਪੰਜਾਬ ਦਾ ਕੋਈ ਵਾਲੀ ਨਹੀਂ ਹੈਗਾ ਇਸ ਵੇਲੇ।
ਜੀ।
ਹੁਣ ਹਰਚਰਨ ਸਿੰਘ ਭੁੱਲਰ, ਇਹ ਤੇ ਇੱਕ ਟ੍ਰੇਲਰ ਆ ਜੋ ਫੜਿਆ ਗਿਆ ਉਹਦੇ ਕੋਲੋਂ।
ਹਾਂਜੀ।
ਇਹ ਸਿਰਫ 7.5 ਕਰੋੜ ਨਹੀਂ, 750 ਕਰੋੜ ਦੀ ਗੱਲ ਤੁਸੀਂ ਕਰੋ ਤੇ ਮੈਂ ਮੰਨ ਲੂੰਗਾ।
ਹੂੰ।
ਅਜੇ ਤੇ ਮੇਰੇ ਖਿਆਲ ਸ਼ਾਇਦ ਪੰਜਾਬ ਸਰਕਾਰ ਨੇ ਪਰਮਿਸ਼ਨ ਨਹੀਂ ਦਿੱਤੀ। ਜਦੋਂ ਪਰਮਿਸ਼ਨ ਦਿੱਤੀ ਨਾ, ਪੰਜਾਬ ਜਿਹੜੀ ਜਾਇਦਾਦਾਂ ਦਾ ਉਹਨਾਂ ਦਾ ਜਦੋਂ ਲੇਖਾ ਜੋਖਾ ਹੋਇਆ ਉਦੋਂ ਪਤਾ ਲੱਗੂਗਾ ਪਿੱਛੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜੀ।
ਜਿਹੜਾ ਉਹ ਆਕਾਸ਼ ਬੱਤਾ ਨਾ, ਜਿਹਨੇ ਐਫੀਡੇਵਿਟ ਕਹੀ, ਉਹ ਤੇ ਇੱਕ ਮੋਹਰਾ ਵਾ ਬਸ, ਇਹਦੇ ਬਾਅਦ ਕੁਛ ਨਹੀਂ।
ਹਾਂਜੀ। ਜੀ।
ਲੇਕਿਨ ਇਹਦੀ ਮੋਨੀਟਰਿੰਗ ਸੀਆਈਬੀ ਜੇ ਸੀਬੀਆਈ ਜਿਹੜੀ ਆ ਉਹ ਪਿਛਲੇ 1 ਮਹੀਨੇ ਤੋਂ ਕਰ ਰਹੀ ਸੀ, ਸਤੰਬਰ ਤੋਂ ਕਰ ਰਹੀ ਸੀ ਮੋਨੀਟਰਿੰਗ ਕਿ ਅਸੀਂ ਕਰਨਾ ਕੀ ਹੈ।
ਜੀ ਜੀ।
ਜਦੋਂ ਰੇਡ ਕੀਤਾ, ਇੱਕ ਨਹੀਂ 52 ਬੰਦੇ ਸੀਬੀਆਈ ਦੇ ਅਫਸਰ ਸੀ ਜਿਹਨਾਂ ਨੇ ਜਾ ਕੇ ਉੱਥੇ ਇਹਨਾਂ ਦੇ ਘਰ ਰੇਡ ਕੀਤਾ ਵਾ।
ਹਾਂਜੀ।
ਤੇ ਫਿਰ ਜਿਹੜਾ ਇਹਨਾਂ ਦਾ ਘਰ 40 ਸੈਕਟਰ 'ਚ ਪੈਂਦਾ, ਉਹ ਚੰਡੀਗੜ੍ਹ 'ਚ ਪੈਂਦਾ, ਉੱਥੇ ਪਰਮਿਸ਼ਨ ਲੈਣ ਦੀ ਕੋਈ ਲੋੜ ਵੈਸੇ ਨਹੀਂ ਸੀ ਕਿਉਂਕਿ ਉਹ ਸੈਂਟਰ ਸਰਕਾਰ ਦੇ ਅਧੀਨ ਆ।
ਹੂੰ। ਬਿਲਕੁਲ ਜੀ।
ਜੇ ਪੰਜਾਬ ਸਰਕਾਰ ਤੋਂ ਪਰਮਿਸ਼ਨ ਲੈਂਦੇ ਤੇ ਮੇਰੇ ਖਿਆਲ ਸ਼ਾਇਦ ਪੰਜਾਬ ਸਰਕਾਰ ਪਰਮਿਸ਼ਨ ਦਿੰਦੀ ਵੀ ਨਾ, ਪਹਿਲਾਂ ਪ੍ਰਬੰਧ ਕਰ ਲੈਂਦੀ।
ਹਾਂਜੀ।
ਇਹ ਕੇਸ ਵਿਜੀਲੈਂਸ ਕੋਲ ਜਾਂਦਾ ਤੇ ਕਦੀ ਕੇਸ ਫੜਿਆ ਜਾਣਾ ਸੀ, ਕਦੀ ਵੀ ਨਹੀਂ ਸੀ ਫੜਿਆ ਜਾਣਾ, ਪਹਿਲਾਂ ਸਭ ਪ੍ਰਬੰਧ ਹੋ ਜਾਣੇ ਸੀ, ਭਾਈ ਤੂੰ ਭਾਜਾ ਤੂੰ ਕਰ ਲਾ। ਹੁਣ ਰਾਜਜੀਤ ਸਿੰਘ ਜਿਹੜਾ ਹੈਗਾ, ਉੱਥੇ ਕੋਈ ਕਾਰਵਾਈ ਤਾਂ ਕੋਈ ਕਾਰਵਾਈ ਨਹੀਂ, ਕਿੱਥੇ ਇੱਥੇ ਤੁਰਿਆ ਫਿਰਦਾ ਉਹ।
ਜੀ। ਜੀ ਜੀ।
ਇਹਨਾਂ ਦੀ ਛਤਰ ਛਾਇਆ ਹੇਠ ਫਿਰਦਾ, ਉਹਨਾਂ ਦੀ ਛਤਰ ਛਾਇਆ ਜਿਹੜੇ ਵੱਡੇ ਵੱਡੇ ਨਾਟ ਫਸਣੇ ਉਹਦੇ ਨਾਲ।
ਜੀ।
ਜੇ ਕਿਤੇ ਉਹ ਵੀ ਕੇਸ ਸੀਬੀਆਈ ਨੂੰ ਭੇਜ ਦਿਓ ਜਾਂ ਈਡੀ ਨੂੰ ਭੇਜ ਦਿਓ ਤੇ ਫਿਰ ਵਾਲ ਦੀ ਖੱਲ ਲੱਥੂਗੀ ਤੇ ਪਤਾ ਲੱਗ ਜੂ ਕੌਣ ਕੌਣ ਇੱਥੇ ਹੈਗਾ।
ਜੀ।
ਇਸ ਕਰਕੇ ਜਿਹੜੀ ਭੁੱਲਰ ਹੈ, ਭੁੱਲਰ ਦੇ ਕੇਸ ਦੀ ਵੀ ਬਕਾਇਦਾ ਤੌਰ ਤੇ ਜਾਂਚ ਪੜਤਾਲ ਹੋ ਰਹੀ ਹੈ। ਇਹਦੇ ਵਿੱਚ ਹੋਰ ਕਿਹੜੇ ਕਿਹੜੇ ਫਾਇਦੇ ਆ, ਫਸਦੇ ਆ, ਕਈ ਬੰਦੇ ਆਉਣਗੇ। ਲੇਕਿਨ ਇੱਕ ਗੱਲ ਨੇ ਹੈਰਾਨੀ ਦੀ ਹੈ
ਹਾਂਜੀ।
ਕਿ ਸੀਬੀਆਈ ਨੂੰ ਤਾਂ ਪੁਲਿਸ ਰਿਮਾਂਡ ਤੋਂ ਨਹੀਂ ਲਿਆ ਪੁੱਛਗਿੱਛ ਵਾਸਤੇ।
ਜੀ।
ਇਹ ਥੋੜ੍ਹੀ ਜਿਹੀ ਹੈਰਾਨਗੀ ਵਾਲੀ ਗੱਲ ਆ ਕਿ ਹੋ ਸਕਦਾ ਕੋਈ ਵੱਡੇ ਉੱਪਰਲੇ ਲੈਵਲ ਤੇ ਪ੍ਰਬੰਧ ਹੋ ਗਿਆ ਵਾ, ਕਿਉਂਕਿ ਉਹਨੇ ਬੜੇ ਕੌਨਫੀਡੈਂਸ ਨਾਲ ਕਿਹਾ ਚਰਨ ਸਿੰਘ ਭੁੱਲਰ ਨੇ ਵੀ ਅਸੀਂ ਆਪਣੇ ਆਪ ਨੂੰ ਨਿਰਦੋਸ਼ ਅਦਾਲਤ ਸਾਬਤ ਕਰਾਂਗੇ। ਅਸੀਂ
ਇਹ ਗੱਲ ਕਹਿਤੀ ਹੈ।
ਕਹਿਤੀ।
ਜੀ।
ਹੁਣ ਤੁਸੀਂ ਅਗਲੀ ਗੱਲ ਦੇਖੋ, ਜਿਹੜੀ ਸਾਡੀ ਵਿਜੀਲੈਂਸ ਜਿਹੜੀ ਉਹ ਬਾਦਸ਼ਾਹ ਦੀ ਫੌਜ ਆ,
ਹਾਂਜੀ।
ਉਹਨਾਂ ਦੇ ਹੱਥੋਂ ਦੋ ਵੱਡੇ ਕੇਸ ਜਿਹੜੇ ਕਹਿੰਦੇ ਸੀ ਭਾਰਤ ਭੂਸ਼ਣ ਆਸੂ ਦੇ ਖਿਲਾਫ 2000 ਕਰੋੜ ਦਾ ਕੇਸ ਹੈ, 2000 ਕਰੋੜ ਦਾ।
ਜੀ।
ਤੇ ਜਦੋਂ ਅਗਲੇ ਨੇ ਕੁਐਸ਼ਨਿੰਗ ਪਾਈ ਜਾ ਕੇ ਹਾਈ ਕੋਰਟ ਤੇ ਜਾਂਦਿਆਂ ਵਾਕ ਮਾਰੀ ਹਾਈ ਕੋਰਟ ਨੇ ਵੀ ਤੁਸੀਂ ਕੇਸ ਹੀ ਗਲਤ ਦਰਜ ਕੀਤਾ, ਕੇਸ ਬਣਦਾ ਹੀ ਨਹੀਂ।
ਜੀ।
ਸੁੰਦਰ ਸ਼ਾਮ ਅਰੋੜਾ ਜਿਹਦੇ ਤੇ ਕਿਹਾ ਕਿ ਸਾਡੇ ਬੰਦੇ ਇੱਕ ਐਸਪੀ ਨੂੰ ਬਕਾਇਦਾ ਤੌਰ ਤੇ ਇਹਨੇ ਜਿਹੜਾ ਸੀ 50 ਲੱਖ ਰੁਪਈਆ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ 50 ਲੱਖ ਵੀ ਬਰਾਮਦ ਕਰ ਲਿਆ, ਮਸ਼ੀਨ ਵੀ ਬਰਾਮਦ ਕਰ ਲਈ, ਗੱਡੀ ਵੀ ਬਰਾਮਦ ਕਰ ਲਈ।
ਜੀ।
ਉਹ ਵੀ ਜਾਣੀ ਕੁਐਸ਼ਨਿੰਗ ਵਾਸਤੇ ਪਾਈ ਵੀ ਮੇਰੇ ਤੇ ਝੂਠਾ ਕੇਸ ਦਰਜ ਕੀਤਾ ਤੇ ਉਹ ਵੀ ਕੈਂਸਲ ਕਰਤਾ, ਉਹ ਵੀ ਰੱਦ ਕਰਤਾ, ਉਹ ਵੀ ਕੁਐਸ਼ ਕਰਦੀ FIR high court ਨੇ। ਤੇ ਦੱਸੋ ਤੁਸੀਂ ਕੀ ਕਰੋ, ਮੁੜ ਕੇ ਤੁਸੀਂ ਸੁਪਰੀਮ ਕੋਰਟ ਗਏ।
ਜੀ।
ਇਹ ਤੇ ਸਾਡੀ ਕਾਰਗੁਜ਼ਾਰੀ ਸੀਐਮਏ ਦੀ ਹੈਗੀ ਹੈ, ਵਿਜੀਲੈਂਸ ਦੀ। ਵਿਜੀਲੈਂਸ ਤੇ ਬਸ ਇੱਕ ਜਿਹੜੀ ਹੈ ਨਾ ਉਹ ਦੁਰਲੀ ਫੌਜ ਹੈ ਸਰਕਾਰ ਦੀ ਦਬਕੇ ਮਾਰਨ ਵਾਸਤੇ, ਇਹਦੇ ਬਾਅਦ ਕੁਛ ਨਹੀਂ ਹੈਗੀ।
ਜੀ।
ਸੁਖਪਾਲ ਸਿੰਘ ਖਹਿਰਾ ਦੇ ਉੱਤੇ ਤੁਸੀਂ ਕਿੰਨੇ ਕੇਸ, 5 ਕੇਸ ਦਰਜ ਕੀਤੇ ਤੁਸੀਂ, ਹੁਣ ਕੇਸ ਹੋਰ ਦਰਜ ਕਰੋ, ਕਰ ਲਓ, ਕਿੰਨੇ ਕਰ ਲਓਗੇ ਤੁਸੀਂ ਉੱਥੇ?
ਜੀ।
ਤੁਹਾਡੇ ਆਪਣੇ ਮੰਤਰੀ ਦੇ ਉੱਤੇ ਮੁੱਖ ਮੰਤਰੀ ਸਾਹਿਬ ਆਪ ਗਵਾਹ ਨੇ ਵੀ ਮੇਰੇ ਕੋਲ ਸਾਰੇ ਸਬੂਤ ਹੈਗੇ ਵਿਜੇ ਸਿੰਗਲਾ ਦੇ ਖਿਲਾਫ।
ਹਾਂਜੀ।
ਕੀ ਬਣਿਆ ਉਸ ਕੇਸ ਦਾ?
ਸਹੀ ਗੱਲ ਆ
ਛੋਟੇ ਉੱਪਰ ਨੂੰ ਤੁਸੀਂ ਇਸ ਕਰਕੇ ਲਾਂਭੇ ਕੀਤਾ ਸਾਰਿਆਂ ਨੇ ਮਿਲ ਕੇ, ਜੇ ਕਿਤੇ ਕੱਲ੍ਹ ਨੂੰ ਸਰਕਾਰ ਬਣ ਗਈ ਤੇ ਛੋਟੇ ਤੇ ਮੁੱਖ ਮੰਤਰੀ ਬਣ ਜਾ, ਸਾਨੂੰ ਕਿਸੇ ਪੁੱਛਣਾ ਨਹੀਂ। ਤੁਸੀਂ ਉੱਤੇ ਇਲਜ਼ਾਮ ਸੰਗੀਨ ਸੰਗੀਨ ਲਾਇਆ, ਅੱਜ ਤੱਕ ਉਸ ਇਲਜ਼ਾਮ ਦਾ ਕੋਈ ਵੀ ਕਿਸੇ ਪ੍ਰਕਾਰ ਦਾ ਨਾ ਕੋਈ ਸਿਰਾ ਲੱਭਾ, ਨਾ ਕੁਛ ਹੋਰ ਲੱਭਾ ਉਹਦਾ।
ਜੀ। ਜੀ।
ਇਸ ਕਰਕੇ ਸਰਕਾਰ ਜਿਹਨੂੰ ਦੇਸੀ ਨੂੰ ਲੈ ਕੇ ਆਈ ਸੀ ਨਾ, ਸਰਕਾਰ ਜਿਹੜੀ ਮੈਂ ਸੋਚਦਾ ਵੀ ਕੋਈ ਬਹੁਤਾ ਇਹਨਾਂ ਦਾ ਕੋਈ ਹੈ, ਜੇ ਕਹਿ ਦਈਏ ਨਾ ਵੀ ਸਰਕਾਰ ਬੜੀ ਵਧੀਆ, ਸਰਕਾਰ ਨੇ ਬੜੇ ਕੰਮ ਕੀਤੇ, ਸਰਕਾਰ ਨੂੰ ਜਿਹੜੀ ਸੀ ਇਹਨੂੰ, ਲੇਕਿਨ ਸਰਕਾਰ ਦੇ ਕੋਲੇ ਮੈਨੂੰ ਲੱਗਦਾ ਵੀ ਕਿਸੇ ਕਿਸਮ ਦੀ ਇਹੋ ਜਿਹੀ ਕੋਈ ਗਿੱਦੜ ਸਿੰਘੀ ਨਹੀਂ ਹੈਗੀ ਜਿਹੜੀ ਸੰਘਾ ਕੇ ਸਭ ਨੂੰ ਠੀਕ ਕਰਦੇ। ਲੇਕਿਨ ਆਹ ਜੋ ਕੁਝ ਹੋ ਰਿਹਾ ਸਭ ਨੱਕ ਥੱਲੇ ਹੋ ਰਿਹਾ।
ਜੀ।
ਪੰਜਾਬ ਦੇ ਰਾਜਪਾਲ ਨੇ ਕੀ ਕਿਹਾ?
ਹੂੰ।
ਪੰਜਾਬ ਦੇ ਗਵਰਨਰ ਨੇ ਇੰਨੀ ਗੱਲ ਕਹੀ ਵੀ ਕੀ ਇਹ ਸਰਕਾਰ ਦੀ ਨੱਕ ਥੱਲੇ ਸਭ ਕੁਝ ਹੋ ਨਹੀਂ ਸੀ ਰਿਹਾ? ਹੁਣ ਤੁਸੀਂ ਭੁੱਲਰ ਦੀ ਗੱਲ ਕਰ ਲਓ।
ਜੀ।
ਭੁੱਲਰ ਜਦੋਂ ਐਸਪੀ ਸੀਗਾ ਤੇ ਇਹਦੀ ਡਿਊਟੀ ਮੋਹਾਲੀ ਦੇ ਵਿੱਚ ਸੀਗਾ, ਤੇ ਜਿੱਦਣ ਮੋਹਾਲੀ ਜ਼ਿਲ੍ਹਾ ਬਣਦਾ ਤੇ ਸਭ ਤੋਂ ਪਹਿਲਾਂ ਇਹ ਐਸਐਸਪੀ ਉੱਥੇ ਲੱਗਦਾ।
ਜੀ।
ਮੋਹਾਲੀ ਦੇ ਵਿੱਚ ਜਿੰਨੇ ਵੀ ਐਸਐਸਪੀ ਲੱਗੇ ਉਹਨਾਂ ਸਾਰਿਆਂ ਦੀ ਪੜਤਾਲ ਕਰਾ ਲਓ, ਤੁਹਾਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ, ਉਹਨਾਂ ਦੇ ਕੋਈ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ ਮਿਲਣਗੇ।
ਜੀ।
ਹੁਣ ਤੇ ਇਹ ਗੱਲ ਹੋ ਗਈ ਆ ਵੀ ਇਹ ਲੋਕ ਜਿਹੜੇ ਆਪਣੇ ਪੈਸੇ ਇੱਥੇ ਨਹੀਂ ਵਿਦੇਸ਼ਾਂ ਤੇ ਇਨਵੈਸਟ ਕਰ ਰਹੇ ਨੇ।
ਹਾਂਜੀ।
ਅੱਗੇ ਸਵਿਸ ਬੈਂਕ ਹੁੰਦਾ ਸੀ, ਹੁਣ ਆਸਟ੍ਰੇਲੀਆ ਵਗੈਰਾ ਇੱਧਰ ਦੇਸ਼ਾਂ ਦੇ ਕੈਨੇਡਾ ਵਗੈਰਾ 'ਚ ਇਨਵੈਸਟ ਕਰ ਰਹੇ ਨੇ।
ਜੀ।
ਸਾਡੀ ਪੂੰਜੀ ਜਿਹੜੀ ਪੰਜਾਬ ਦੀ ਬਾਹਰ ਜਾ ਰਹੀ, ਉਹਨੂੰ ਰੋਕਣ ਵਾਸਤੇ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਤੇ ਭੁੱਲਰ ਦੇ ਉੱਤੇ ਫੜੇ ਜਾਣ ਤੋਂ ਬਾਅਦ ਅਜੇ ਤੱਕ ਪੰਜਾਬ ਸਰਕਾਰ ਦਾ ਕੋਈ ਵੀ ਠੋਸ ਬਿਆਨ ਨਹੀਂ ਆਇਆ, ਨਾ ਮੁੱਖ ਮੰਤਰੀ ਦਾ ਆਇਆ ਵਾ, ਨਾ DGP ਦਾ ਆਇਆ। ਦੋਵਾਂ ਨੂੰ ਇੱਥੇ ਬਿਆਨ ਦੇਣਾ ਚਾਹੀਦਾ ਵੀ ਠੀਕ ਕੀਤਾ ਕਿ ਗਲਤ ਕੀਤਾ। ਕਿਉਂ ਨਹੀਂ ਬਿਆਨ ਦਿੱਤਾ ਇਹਨਾਂ ਨੇ?
ਪੱਟੀ ਸਾਹਿਬ, ਮੈਂ ਇਸੇ ਗੱਲ ਤੇ ਸਵਾਲ ਕਰਨ ਲੱਗਿਆ ਸੀ ਵੀ ਜਿਹੜੀ ਪੰਜਾਬ ਦੀ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਅੱਖਾਂ ਮੀਚੀ ਬੈਠੀ ਹੈ। ਕੀ ਕਾਰਨ ਹੈ ਵੀ ਛੋਟੀਆਂ ਮੱਛੀਆਂ ਤੇ ਕਾਰਵਾਈ ਤਾਂ ਕਰ ਲੈਂਦੇ ਹੈਗੇ, ਪਰ ਮਗਰਮੱਛਾਂ ਤੇ ਜਿਹੜੀ ਚੁੱਪ ਕਿਉਂ ਰਹਿੰਦੀ ਸਰਕਾਰ ਹੈ?
ਅੰਮ੍ਰਿਤਸਰ ਦੇ ਵਿੱਚ ਇੱਕ ਦਲਿਤ ਬਸਤੀ ਦੇ ਵਿੱਚ ਇਹਨਾਂ ਜਸਬੀਰ ਸਿੰਘ ਦਾ ਘਰ ਇਸ ਕਰਕੇ ਢਾਹ ਦਿੱਤਾ ਵੀ ਉਹਦੇ ਖਿਲਾਫ ਜਿਹੜੇ ਉਹ ਨਸ਼ਿਆਂ ਦੇ ਪਰਚੇ ਦਰਜ ਨੇ।
ਜੀ। ਹਾਂਜੀ।
ਬਿਕਰਮ ਸਿੰਘ ਮਜੀਠੀਆ ਦੀ ਕੋਠੀ ਢਾਈ।
ਹਾਂਜੀ।
ਅਮਨਦੀਪ ਜਿਹੜੀ ਫੜੀ ਗਈ ਸੀ, ਇਹਨਾਂ ਦੀ ਆਪਣੀ ਹੈੱਡ ਕਾਂਸਟੇਬਲ ਦੀ ਕੋਠੀ ਢਾਈ।
ਨਾ,
ਹੋਰ ਕਿਸੇ ਵੱਡੇ ਸਮਗਲਰ ਦੀ ਕੋਠੀ ਢਾਈ, ਦੱਸ ਦੇਣ।
ਬਿਲਕੁਲ ਕਿਸੇ ਦੀ ਨਹੀਂ ਢਾਈ।
ਪਹਿਲੀ ਗੱਲ ਤੇ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਵੀ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ, ਬਾਕੀ ਤੁਸੀਂ ਜੋ ਮਰਜ਼ੀ ਕਰ ਲਓ। ਇੱਥੋਂ ਤੱਕ ਕਿ ਜੇ ਬੰਦਾ ਰਹਿੰਦਾ ਉੱਥੇ, ਬੇਸ਼ੱਕ ਉਹਦੇ ਖਿਲਾਫ ਕਿਸੇ ਤੁਸੀਂ ਵਕੇਟ ਨਹੀਂ ਏਦਾਂ ਕਰਾ ਸਕਦੇ ਜ਼ਬਰਦਸਤੀ ਉਹਦੇ ਕੋਲ।
ਜੀ।
ਤੇ ਫਿਰ ਇਹ ਕਿਹੜੇ ਕਾਨੂੰਨ ਦੇ ਤਹਿਤ ਢਾਹ ਰਹੇ ਨੇ?
ਜੀ।
ਕਹਿ ਦਿੰਦੇ ਜੀ ਇਹ ਸਰਕਾਰੀ ਥਾਂ ਤੇ ਬਣਿਆ, ਸਰਕਾਰੀ ਥਾਂ ਤੇ ਬਣਿਆ, ਨੂੰ ਰਾਇਲਟੀ ਪਾ ਦਿਓ, ਰਾਇਲਟੀ ਪਾ ਕੇ ਉਹਦੇ ਕੋਲ ਲੈ ਲਓ, ਪੈਸੇ ਲੈ ਲਓ, ਕੋਈ ਗੱਲ ਨਹੀਂ। ਘਰ ਕਿਉਂ ਢਾਉਂਦੇ ਤੁਸੀਂ ਵੀ ਉਹਨਾਂ ਦਾ?
ਜੀ।
ਜੇ ਤੁਸੀਂ ਉਹਦੇ ਕੋਲ ਘਰ ਖੋਲ੍ਹਣਾ ਖੋਲ੍ਹੋ, ਉੱਥੇ ਕੋਈ ਨਾ ਕੋਈ ਸੈਂਟਰ ਖੋਲ੍ਹ ਦਿਓ, ਕੋਈ ਭਲਾਈ ਸੈਂਟਰ ਖੋਲ੍ਹੋ, ਚੰਗੀ ਗੱਲ ਆ।
ਜੀ।
ਢਾਹ ਕੇ ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਹੋ? ਜਿਹੜੀ ਪਾਲਿਸੀ ਬਕਾਇਦਾ ਤੌਰ ਤੇ ਸਾਡੇ ਜੋਗੀ ਸਾਹਿਬ ਨੇ ਅਡਾਪਟ ਕੀਤੀ ਸੀ ਬੁਲਡੋਜ਼ਰ ਪਾਲਿਸੀ, ਉਹ ਬੁਲਡੋਜ਼ਰ ਇਹਨਾਂ ਤੇ ਲੈਣ ਦਾ, ਪਰ ਇਹਨਾਂ ਨੂੰ ਘਾਟੇ ਬੰਦਾ ਸੌਦਾ ਰਹੂਗਾ, ਇਹ ਤੁਹਾਨੂੰ ਦੱਸ ਦਿਆਂ ਆਉਣ ਵਾਲੇ ਸਮੇਂ 'ਚ।
ਜੀ।
ਇਸ ਕਰਕੇ ਜਿਹੜੀ ਡੀਜੀਪੀ ਹੈ, ਡੀਜੀਪੀ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਕੀ ਇਹ ਸੱਚਾਈ ਆ ਕਿ ਗਲਤ ਆ, ਕਿ ਝੂਠਾ ਪਰਚਾ ਦਰਜ ਕੀਤਾ, ਕੀ ਕੀਤਾ, ਕੀ ਤੁਸੀਂ ਸਹਿਮਤ ਹੋ ਜਾਂ ਵਿਰੁੱਧ ਸੀਬੀਆਈ ਦੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ।
ਹੁਣ ਜੇ ਇਹ ਮਾਮਲਾ ਈਡੀ ਨੂੰ ਚੱਲ ਜਾਂਦਾ, ਈਡੀ ਜਿਹੜੀ ਭਾਵੇਂ ਕੇਸ ਮੈਚੁਰ ਹੋਵੇ ਨਾ ਹੋਵੇ, ਜੋ ਮਰਜ਼ੀ ਹੋਵੇ, ਇੱਕ ਨੂੰ ਵਾਲ ਦੀ ਖੱਲ ਲੈਂਦੀ, ਸੱਚਾਈ ਸਾਹਮਣੇ ਲਿਆ ਦਿੰਦੀ, ਜੇ ਕਿਤੇ ਨਿਰੰਜਨ ਸਿੰਘ ਦਾ ਬੰਦਾ ਉੱਥੇ ਬੈਠਾ ਹੋਵੇ ਤੇ।
ਜੀ।
ਬਾਕੀ ਦੇਖਦੇ ਹਾਂ ਜੀ ਕੀ ਬਣਦਾ ਕੀ ਨਹੀਂ ਬਣਦਾ, ਲੇਕਿਨ ਇਹ ਇੱਕ ਬੜਾ ਵੱਡਾ ਮਾਮਲਾ ਵਾ, ਇੱਕ DIG level ਦਾ। ਵੇਖੋ, ਤੁਹਾਨੂੰ ਪਤਾ ਹੋਏਗਾ ਫਰਵਰੀ 2025 ਦੇ ਵਿੱਚ ਪੰਜਾਬ ਦੇ ਡੀਜੀਪੀ ਨੇ 52 ਭ੍ਰਿਸ਼ਟ ਕਰਮਚਾਰੀ ਜਿਹੜੇ ਬਰਖਾਸਤ ਕੀਤੇ ਸੀਗੇ।
ਬਿਲਕੁਲ ਜੀ। ਜੀ।
ਉਹ ਕੋਈ ਜੀਓ ਰੈਂਕ ਦਾ ਅਧਿਕਾਰੀ ਨਹੀਂ ਸੀਗਾ, ਉਹਦੇ 'ਚ ਇੱਕ ਇੰਸਪੈਕਟਰ ਸੀ, 5 ASC ਸੀ, 4 ਹੌਲਦਾਰ ਸੀ ਤੇ 42 ਸਿਪਾਹੀ ਸੀਗੇ।
ਜੀ।
ਕਿਉਂ ਨਹੀਂ ਵੀ ਜੀਓ ਰੈਂਕ ਦਾ ਕੋਈ ਨਹੀਂ ਇਹ ਬੰਦਾ ਹੈ ਕਿ ਉਹ ਕਰਪਟ ਨਹੀਂ?
ਜੀ।
ਇਸ ਕਰਕੇ ਸਰਕਾਰ ਖੁਦ ਕਰਪਟ ਹੋਈ ਹੈ। ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਸਾਡੀ ਗਾਂਹ ਫਰਦਰ ਨਹੀਂ ਗੱਲ ਬਣਨੀ, ਸਾਨੂੰ ਕਿਸੇ ਟਕੇ ਸੇਰ ਨਹੀਂ ਪੁੱਛਣਾ, ਹੁਣ ਜੋ ਕਰਨਾ ਕਰ ਲਓ।
ਜੀ। ਜੀ।
ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਕਰਨਾ ਕਰ ਲਓ ਨਹੀਂ ਹੋਣਾ ਚਾਹੀਦਾ, ਇਹ ਨਾ ਕਿ ਦਬਾਅ ਪਾਉਣ ਸਰਕਾਰ ਇਹਨਾਂ ਤੇ ਵੀ ਭਾਈ ਪੰਜਾਬ ਨੂੰ ਅਸੀਂ ਲੁੱਟਣ ਨਹੀਂ ਦੇਣਾ, ਜੋ ਮਰਜ਼ੀ ਹੋ ਜਾਏ। ਤੇ ਤੁਸੀਂ ਜਿਹੜੇ ਬੰਦੇ ਨੂੰ ਵੇਖੋ ਤਰਨਤਾਰਨ ਦੇ ਵਿੱਚ,
ਜੀ। ਹਾਂਜੀ,
ਤਰਨਤਾਰਨ ਦੇ ਵਿੱਚ ਜਿਹੜਾ ਇਹਨਾਂ ਦਾ ਉਮੀਦਵਾਰ, ਉਹਦੇ ਬਾਰੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇਹ ਮੌਤ ਦਾ ਸੌਦਾਗਰ ਆ, ਨਸ਼ਿਆਂ ਦਾ ਵਪਾਰੀ ਆ, ਸਮਗਲਰ ਆ।
ਖੁਦ ਬੋਲਦੇ ਸੀਗੇ ਇਹ ਗੱਲ?
ਖੁਦ ਬੋਲਦੇ ਸੀਗੇ। ਅੱਜ ਇਹਨਾਂ ਕੋਲ ਇਸ ਗੱਲ ਦਾ ਜਵਾਬ ਹੈਗਾ ਕੀ ਕਿਹੜੀ ਉਹਨੂੰ ਵਾਸ਼ਿੰਗ ਮਸ਼ੀਨ ਜਿਹੜਾ ਧੋ ਕੇ ਤੇ ਸਾਫ਼ ਕਰਕੇ ਤੇ ਬੜਾ ਖੜਾ ਕਰਤਾ ਤੁਸੀਂ।
ਹਾਂਜੀ।
ਤੇ ਜੇ ਪੰਜਾਬ ਦੀ ਇਹ ਹਾਲਤ, ਸਰਕਾਰ ਦੀ ਇਹ ਹਾਲਤ, ਸਿਰਫ ਇੱਕ ਸੀਟ ਜਿੱਤਣ ਵਾਸਤੇ ਤੁਸੀਂ ਇਹੋ ਜਿਹੇ ਸਮਗਲਰ ਲੈ ਕੇ ਆ ਰਹੇ ਹੋ, ਤੇ ਫਿਰ ਠੀਕ ਹੈ ਬਈ, ਕੋਈ ਗੱਲ ਨਹੀਂ, ਲੋਕ ਆਪੇ ਫੈਸਲਾ ਕਰਨਗੇ ਵੀ ਜਿਤਾਉਣਾ ਕਿ ਹਰਾਉਣਾ, ਤੁਹਾਨੂੰ ਕੀ ਕਰਨਾ ਕੀ ਨਹੀਂ ਕਰਨਾ।
ਜੀ। ਸੋ ਪੱਟੀ ਸਾਹਿਬ, ਸ਼ਿਕਾਇਤਕਰਤਾ ਜਿਵੇਂ ਆਕਾਸ਼ ਬੱਤਾ ਤੇ ਕ੍ਰਿਸ਼ਾਨੂ ਵਿਚੋਲੇ ਦੀਆਂ ਜਿਹੜੀ ਤਾਰਾਂ DIG Harcharan Singh Bhullar ਨਾਲ ਜੁੜੀਆਂ ਸੀ, ਉਹਦੇ ਬਾਰੇ ਕੋਈ ਹਵਾਲਾ ਦਿਓ ਦਰਸ਼ਕਾਂ ਨੂੰ।
ਜੀ।
ਵੇਖੋ, ਕਿਸਾਨ ਬੱਤਾ ਜਿਹੜਾ ਆਕਾਸ਼ ਬੱਤਾ ਸੀ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀ 2023 ਦੇ ਵਿੱਚ।
ਜੀ।
ਉਸ ਮੁਕੱਦਮੇ ਨੂੰ ਕੁਐਸ਼ ਕਰਨ ਵਾਸਤੇ, ਉਹਨੂੰ ਖਤਮ ਕਰਨ ਵਾਸਤੇ ਇਹਨੇ 8 ਲੱਖ ਰੁਪਏ ਦੀ ਡਿਮਾਂਡ ਕੀਤੀ ਵੀ 8 ਲੱਖ ਰੁਪਏ ਦੇ।
ਹਾਂਜੀ।
ਉਹ ਕਹਿੰਦਾ ਮੇਰੇ ਕੋਲ ਨਹੀਂ ਹੈਗੇ। ਕਹਿੰਦਾ ਫਿਰ ਤੇਰੇ ਤੇ ਇੱਕ ਮੁਕੱਦਮਾ ਹੋਰ ਦਰਜ ਕਰਨ ਲੱਗੇ ਆਪਾਂ।
ਜੀ।
ਹੁਣ ਉਹ ਆ ਗਿਆ ਸੀਬੀਆਈ ਦੇ ਕੰਟੈਕਟ। ਸੀਬੀਆਈ ਅੱਗੇ ਭਾਲਦੀ ਸੀ ਕੋਈ ਨਾ ਕੋਈ ਇਹੋ ਜਿਹਾ ਸਾਨੂੰ ਬੰਦਾ ਮਿਲੇ ਜਿਹੜਾ ਲਿਖ ਕੇ ਦੇਣ ਵਾਲਾ ਹੋਵੇ, ਕਿਉਂਕਿ ਮੈਂ ਤਾਂ ਪਹਿਲਾਂ ਕਹਤਾ ਸਤੰਬਰ ਤੋਂ ਸੀਬੀਆਈ ਪਿੱਛੇ ਲੱਗੀ ਸੀ ਇਹਦੇ ਵੀ ਇਹ ਸਾਡੇ ਕੋਲ ਸ਼ਿਕਾਇਤਾਂ ਬਹੁਤ ਇਹਦੀ।
ਜੀ ਹੂੰ।
ਆਕਾਸ਼ ਬੱਤਾ ਇਹ ਗੱਲ ਕਹਿੰਦਾ ਜੀ ਮੈਂ ਸੋਚਿਆ ਵੀ ਵਿਜੀਲੈਂਸ ਨੂੰ ਜਾਣ ਦਾ ਕੋਈ ਫਾਇਦਾ ਨਹੀਂ, ਵਿਜੀਲੈਂਸ ਨੇ ਕੁਛ ਨਹੀਂ ਕਰਨਾ, ਤੇ ਸੀਬੀਆਈ ਕੋਲ ਚਲੇ ਗਏ ਤੇ ਸੀਬੀਆਈ ਨੇ ਮੇਰੇ ਕੋਲ ਲਿਖਵਾ ਲਿਆ ਤੇ 11 ਤਰੀਕ ਨੂੰ ਬਕਾਇਦਾ ਤੌਰ ਤੇ ਲਿਖ ਕੇ ਦਿੱਤਾ ਵਾ।
ਜੀ।
ਤੇ ਉਸ ਤੋਂ ਬਾਅਦ ਫਿਰ ਪਰਸੋਂ ਕਾਰਵਾਈ, ਕੱਲ ਕਾਰਵਾਈ ਉੱਤੇ ਹੋਈ ਹੈ।
ਜੀ।
ਲੇਕਿਨ ਜਿਹੜੀ ਮੇਰੀ ਇਨਫੋਰਮੇਸ਼ਨ ਹੈ, ਇੱਕ ਮਹੀਨੇ ਤੋਂ ਇਹ ਸਤੰਬਰ ਤੋਂ ਇਹ ਇਹਨਾਂ ਦੀ ਮੋਨੀਟਰ ਕਰ ਰਹੇ ਸੀ ਵੀ ਕੀ ਕਰਨਾ ਕੀ ਨਾ, ਲੇਕਿਨ ਆਕਾਸ਼ ਬੱਤੇ ਹੋਰੀ ਇੱਥੇ ਖਲੋਂਦੇ ਕਿ ਨਹੀਂ ਖਲੋਂਦੇ ਇਹ ਨਹੀਂ ਪਤਾ ਹੁਣ।
ਹੂੰ।
ਹਾਲੀ ਕਿ ਆਕਾਸ਼ ਬੱਤੇ ਨੇ ਆਪਣੀ ਸਿਕਿਉਰਿਟੀ ਵਾਸਤੇ ਉਹ ਕਹਿੰਦਾ ਜੀ ਇਹਨਾਂ ਦੇ ਗੈਂਗਸਟਰ ਨਾਲ ਸੰਬੰਧ, ਇਹਨਾਂ ਦੇ ਸਮਗਲਰ ਨਾਲ ਸੰਬੰਧ, ਇਹਨਾਂ ਦੇ ਭੈੜੇ ਪੁਰਸ਼ਾਂ ਨਾਲ ਸੰਬੰਧ, ਇਹ ਮੇਰੇ ਤੇ ਮੇਰੇ ਪਰਿਵਾਰ ਨੂੰ ਮਰਵਾ ਸਕਦੇ।
ਜੀ।
ਉਹਨੇ ਐਪਲੀਕੇਸ਼ਨ ਦਿੱਤੀ ਹਾਈ ਕੋਰਟ 'ਚ ਮੈਨੂੰ ਜਿਹੜੀ ਉਹ ਸਿਕਿਉਰਿਟੀ ਦਿੱਤੀ ਜਾਵੇ। ਉਹਦਾ ਸ਼ਾਇਦ ਫੈਸਲਾ ਜੇ ਆਉਣਾ ਸੀ, ਆਇਆ ਕਿ ਨਹੀਂ ਆਇਆ, ਇਹਦੀ ਮੇਰੇ ਕੋਲ ਜਾਣਕਾਰੀ ਹੈਗੀ।
ਜੀ। ਜੀ।
ਜਿਹੜਾ ਕਿਸ਼ਨਾਨੂ ਆ, ਉਹ ਇੱਕ ਬੰਦਾ ਬੜਾ ਚਾਲੂ ਚੀਜ਼ ਹੈ।
ਜੀ।
ਉਹ ਅਗਲੇ ਨੂੰ ਇੰਪ੍ਰੈਸ ਕਰਨ ਦੇ ਵਿੱਚ ਆਪਣੀਆਂ ਗੱਲਾਂ ਦੀ ਗੱਲਾਂ ਬਹੁਤ ਕਰਦਾ। ਤੇ ਕ੍ਰਿਸ਼ਨਾਨੂ ਇਹਨਾਂ ਕੁਛ ਇੱਕ ਇਹ ਨਹੀਂ, ਦੋ ਤਿੰਨ ਹੋਰ IAS ਵੀ ਤੇ ਅਫਸਰ ਜਿਨ੍ਹਾਂ ਦਾ ਉਹ ਬਕਾਇਦਾ ਤੌਰ ਤੇ ਟਾਊਟ ਆ।
ਜੀ।
ਉਹਨੂੰ 5 ਲੱਖ ਦੇ ਵਿੱਚੋਂ 30 ਲੱਖ ਰੁਪਇਆ, 25 ਲੱਖ ਜਾਂ 30 ਲੱਖ ਰੁਪਏ ਵਿੱਚੋਂ ਮਿਲਦਾ ਸੀ, ਬਾਕੀ ਪੈਸੇ ਉੱਥੇ ਜਮ੍ਹਾਂ ਦੇ ਦਿੰਦਾ ਸੀ।
ਪੱਟੀ ਸਾਹਿਬ, ਇੱਥੇ ਜਿਵੇਂ ਨਵਜੋਤ ਸਿੱਧੂ ਦੇ ਨਾਲ ਵੀ ਇਹਦੀਆਂ ਪਿਕਚਰ ਆਈ ਹੈ ਕ੍ਰਿਸ਼ਾਨੂ ਦੀਆਂ, ਹੋਰ ਵੀ ਲੀਡਰਾਂ ਦੇ ਨਾਲ, ਵੱਡੇ ਵੱਡੇ ਲੀਡਰਾਂ ਨਾਲ ਪਿਕਚਰਾਂ ਹੈਗੀਆਂ ਇਹਨਾਂ ਦੀਆਂ।
ਵੇਖੋ, ਪਿਕਚਰ ਹੋਣੀ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ।
ਲੀਡਰਾਂ ਨਾਲ ਕਿਸੇ ਦੀ ਪਿਕਚਰ ਹੋਣੀ ਕੋਈ ਵੱਡੀ ਗੱਲ ਨਹੀਂ। ਤਸਵੀਰਾਂ ਛਪ ਕੇ ਤਸਵੀਰਾਂ ਤੇ ਕੋਈ ਵੀ ਕਿਸੇ ਨੇ ਕੋਈ ਲਵਾ ਸਕਦਾ, ਉਹਦੀ ਕੋਈ ਗੱਲ ਨਹੀਂ। ਗੱਲ ਤੇ ਸਿਰਫ ਵੀ ਉਹਨਾਂ ਵਾਸਤੇ ਕੰਮ ਕੀ ਕੀਤਾ ਇਹਨੇ।
ਜੀ।
ਮੈਨੂੰ ਨਹੀਂ ਉਮੀਦ ਵੀ ਨਵਜੋਤ ਸਿੰਘ ਸਿੱਧੂ ਇਹੋ ਜਿਹੇ ਬੰਦੇ ਨੂੰ ਮੂੰਹ ਲਾ ਕੇ ਇਹਨੂੰ ਕਹੋ ਮੇਰੇ ਵਾਸਤੇ ਤੂੰ ਕੁਛ ਕਰ, ਇਹੋ ਜਿਹੀ ਗੱਲ ਕੋਈ ਹੈ ਨਹੀਂ।
ਜੀ।
ਲੇਕਿਨ ਹੋਰ ਅਫਸਰ ਹੈਗੇ ਨੇ, 8 ਤੋਂ ਲੈ ਕੇ 10 ਅਫਸਰ ਨੇ ਜਿਨ੍ਹਾਂ ਦੀ ਅਜੇ ਵਿਜੀਲੈਂਸ ਦੀ ਰਡਾਰ ਤੇ ਨੇ।
ਜੀ।
ਉਹ 'ਚੋਂ ਇੱਕ ਦੋ ਤੋਂ ਰਿਟਾਇਰ ਵੀ ਹੋ ਗਏ, ਬਾਕੀ ਨੌਕਰੀ 'ਚ ਨੇ, ਜਿਨ੍ਹਾਂ ਨੂੰ ਇਸ ਵੇਲੇ ਭਾਰੀ ਬਣੀ ਵੀ। ਜਿੰਨੇ ਵੀ ਤੁਸੀਂ, ਮੈਂ ਪੰਜਾਬੀ 'ਚ ਕਹਿ ਸਿੱਧੀ ਗੱਲ, ਜਿੰਨੇ ਵੀ ਮੋਹਾਲੀ ਦੇ ਵਿੱਚ SSP ਰਹੇ ਉਹ ਸਾਰੇ ਸ਼ੱਕ ਦੇ ਘੇਰੇ ਦੇ ਵਿੱਚ।
ਹਾਂਜੀ। ਜੀ।
ਸਾਰਿਆਂ ਦੀ ਜਿਹੜੀ ਉਹ ਪੜਤਾਲ ਹੋਏਗੀ, ਪੜਤਾਲ ਦੇ ਵਿੱਚੋਂ ਕੀ ਨਿਕਲਦਾ ਇਹ ਹੁਣ ਸਮਾਂ ਦੱਸੂਗਾ। ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਇਹਦੀ ਜਿਹੜੀ ਭੁੱਲਰ ਦੀ ਗ੍ਰਿਫਤਾਰੀ ਹੈ ਨਾ, ਇੱਕ ਨਵੇਕਲੀ ਗ੍ਰਿਫਤਾਰੀ ਹੈ, ਚਰਚਾ ਦਾ ਵਿਸ਼ਾ ਇੱਥੇ ਨਹੀਂ ਪੂਰੇ ਵਰਲਡ ਚਰਚਾ ਹੋਈ। ਸਾਡੇ ਸਿੱਖ ਜਿਹੜੇ ਆ ਜਾਂ ਪੰਜਾਬੀ ਨੇ, ਹਰ ਜਗ੍ਹਾ, ਹਰ ਟੀਵੀ ਤੇ, ਹਰ ਸਭ ਜਗ੍ਹਾ ਤੇ ਚਰਚਾ ਦੀ ਹੋ ਰਹੀ ਹੈ ਵੀ ਵੇਖੋ DGP ਦਾ ਮੁੰਡਾ ਹੋਵੇ,
ਜੀ।
ਜੀ।
ਤੁਹਾਨੂੰ ਪਤਾ ਹੋਏਗਾ ਇਹਦਾ ਭਰਾ ਕੁਲਦੀਪ ਸਿੰਘ ਭੁੱਲਰ ਆ।
ਜੀ।
ਉਹਨੇ 2002 ਚ ਇਲੈਕਸ਼ਨ ਉਦੋਂ ਲੜੀ ਸੀ ਜਦੋਂ ਇਹਦਾ ਪਿਓ DGP ਸੀ, ਲੇਕਿਨ ਜਿਤਾ ਨਹੀਂ ਸੀਗਾ। ਉੱਥੋਂ ਹਰੀ ਸਿੰਘ ਜੀਰਾ ਜਿੱਤਿਆ ਸੀਗਾ।
ਜੀ।
ਤੇ ਜੀਰਾ ਪਰਿਵਾਰ ਨਾਲ ਇਹਨਾਂ ਦੀ ਦੋਸਤੀ ਵੀ ਹੈਗੀ ਆ। ਜਿਹੜਾ ਇੰਦਰਜੀਤ ਸਿੰਘ ਜੀਰਾ, ਉਹਦੀ ਭਰਜਾਈ ਦਾ ਮਹਿਲ ਸਿੰਘ ਮਾਮਾ ਸੀਗਾ।
ਜੀ।
ਜਦੋਂ 1992 ਦੇ ਵਿੱਚ ਇਲੈਕਸ਼ਨ ਹੋਈ ਹੈ ਤੇ ਜੀਰੇ ਨੇ, ਇੰਦਰਜੀਤ ਜੀਰਾ ਖਲੋਤਾ ਸੀ ਇਹਦੇ ਤੇ ਲੌਂਗੋਵਾਲ ਅਕਾਲੀ ਦਲ ਵੱਲੋਂ, ਉਦੋਂ ਮਹਿਲ ਸਿੰਘ ਭੁੱਲਰ ਨੇ ਆਪਣੇ ਪੀਏਪੀ 'ਚ, AIG ਹੁੰਦਾ ਸੀ, ਪੀਏਪੀ ਦੇ ਵਿੱਚ ਉਹਨੇ ਆਪਣੇ ਪੁਲਿਸ ਦੇ ਮੁਲਾਜ਼ਮ ਭੇਜ ਕੇ ਸਿਵਲ ਦੇ ਜਾ ਕੇ ਕਹੇ ਵੋਟਾਂ ਪਾ ਕੇ ਆਓ ਤੁਸੀਂ।
ਜੀ।
ਉਹ ਬੰਦੇ ਵੋਟਾਂ ਪਾ ਕੇ ਗਏ ਸੀ ਇਹਦੇ ਹੱਕ ਦੇ ਵਿੱਚ, ਇੰਦਰਜੀਤ ਜੀਰੇ ਦੇ ਹੱਕ ਦੇ ਵਿੱਚ।
ਹਾਂਜੀ।
ਉਦੋਂ ਇੰਦਰਜੀਤ ਜੀਰਾ ਜਿੱਤਿਆ ਸੀ।
ਜੀ। ਜੀ।
ਇਸ ਕਰਕੇ ਵੀ ਜਿਹੜਾ ਪਰਿਵਾਰ ਆ, ਪਰਿਵਾਰ ਤੇ ਜਿਹੜਾ ਵਾ ਉਹ ਇਦਾਂ ਹੀ ਹੈ। ਮੈਂ ਹੁਣ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਇਹਦੇ ਜਿਹੜਾ ਫਾਦਰ ਸੀ ਉਹ ਵੀ ਇਦਾਂ ਦਾ ਹੀ ਸੀਗਾ।
ਜੀ।
ਅੰਮ੍ਰਿਤਸਰ DIG ਹੁੰਦਾ ਸੀ ਤੇ ਉਹਦੇ ਦੋ ਬੰਦੇ ਉਹਦੇ ਜਿਹੜੇ ਹੁੰਦੇ ਸੀ ਇੱਥੇ ਦਾ ਟਾਊਟ, ਇੱਕ ASC Ajaib Singh ਹੁੰਦਾ ਸੀ ਤੇ ਇੱਕ ਨਾਥ ਸਿੰਘ ਸੰਗਮ ਪੈਲਸ ਵਾਲਾ ਹੁੰਦਾ ਸੀਗਾ।
ਜੀ। ਜੀ।
ਉਹਨਾਂ ਕੋਲ ਆਉਂਦਾ ਜਾਂਦਾ ਸੀਗਾ ਤੇ ਜਿਹੜੀ ਨੈਟ ਡਰਿੰਕਰ ਸੀ। KPS Gill ਤੋਂ ਬਾਅਦ ਜੇ ਕੋਈ DGP ਦਿਨੇ ਵੀ ਸ਼ਰਾਬ ਪੀਂਦਾ ਦਫ਼ਤਰ ਬੈਠਾ, ਉਹ ਮਹਿਲ ਸਿੰਘ ਭੁੱਲਰ ਸੀਗਾ।
ਜੀ।
ਮੈਨੂੰ ਤਾਂ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ ਕਿ ਇੱਕ ਬੀਬੀ ਸੀ SSP, ਉਹਦਾ ਸਾਡਾ ਕਿਸੇ ਗੱਲ ਨੂੰ ਲੈ ਕੇ ਤਤਕਾਰ ਹੋ ਗਿਆ ਵੀ ਮੈਂ ਉਹਨੂੰ ਕਿਹਾ ਬੀਬੀ ਹਾਈ ਕੋਰਟ ਦੀ ਰੂਲਿੰਗ ਤੂੰ ਆਹ ਇੱਦਾਂ ਨਹੀਂ ਕਰ ਸਕਦੀ।
ਹਾਂਜੀ।
ਕਹਿੰਦੀ ਵੀ ਨਹੀਂ, ਅਸੀਂ ਵੇਖਾਂ ਕਰਨਾ ਕਿ ਨਹੀਂ ਕਰਨਾ।
ਜੀ।
ਉਹ ਤਤਕਾਰ ਹੋ ਗਿਆ ਤੇ ਮੈਂ ਉਹਦੀ ਇੱਕ ਖਬਰ ਛਾਪਤੀ।
ਜੀ।
ਖਬਰ ਛਾਪਣ ਤੋਂ ਬਾਅਦ ਰੌਲਾ ਪੈ ਗਿਆ ਤੇ DGP ਇੱਕ ਮਹਿਲ ਸਿੰਘ ਭੁੱਲਰ ਹੁੰਦਾ ਸੀਗਾ ਤੇ ਉਹਨੂੰ ਮਿਲਣ ਵਾਸਤੇ ਜਦੋਂ ਬੀਬੀ ਗਈ ਤੇ ਉਹਨੇ ਉਹਨੂੰ ਕੁਛ ਕਿਹਾ, ਕੀ ਕਿਹਾ ਉਹ ਮੈਂ ਨਹੀਂ ਦੱਸ ਸਕਦਾ ਤੁਹਾਨੂੰ ਇੱਥੇ ਹੁਣ। ਤੇ ਬੀਬੀ ਨੇ ਬਾਹਰ ਆ ਕੇ ਇੰਨੀ ਗੱਲ ਕਹੀ ਸੀਗੀ ਕਿ ਮੈਨੂੰ ਸੈਕਸ਼ੂਅਲ ਹਰਾਸ ਕੀਤਾ ਗਿਆ।
ਜੀ। ਹੂੰ।
ਉਹ ਮੇਰੀ ਖਬਰ ਨੂੰ ਮੈਂ ਹਵਾਲਾ ਦੇ ਕੇ ਤੇ ਬਕਾਇਦਾ ਤੌਰ ਤੇ ਹਿੰਦੁਸਤਾਨ ਟਾਈਮ ਤੇ ਟਾਈਮਜ਼ ਆਫ ਇੰਡੀਆ 'ਚ ਫਰੰਟ ਪੇਜ ਤੇ ਨਿਊਜ਼ ਛਪੀ ਸੀ।
ਜੀ।
ਇਸ ਕਰਕੇ ਜਿਹੜੇ ਭੁੱਲਰ ਸਾਹਿਬ ਸੀ ਉਹ ਵੀ, ਇਹਨਾਂ ਦੇ ਫਾਦਰ ਜਿਹੜੇ ਸੀ ਉਹ ਵੀ ਡੈਡ ਥਿੰਕਰ ਸੀਗੀ ਤੇ ਇਹਨਾਂ ਦੇ ਕੋਲੋਂ ਵੀ 104 ਵਿਦੇਸ਼ੀ ਜਿਹੜੀ ਸ਼ਰਾਬ ਆ ਉਹਦੀਆਂ ਬੋਤਲਾਂ ਫੜੀਆਂ ਗਈਆਂ।
ਜੀ।
ਜੀ।
ਸੋ ਪੱਟੀ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ DIG Harcharan Singh Bhullar ਦੇ ਕੇਸ ਤੇ ਵਿਚਾਰ ਚਰਚਾ ਕੀਤੀ ਹੈਗੀ ਹੈ, ਸਮਾਂ ਦਿੱਤਾ ਸਾਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।